ਕਿ ਕਦ ਬਣੂ ਸੜਕ, ਕਦ ਬਣੇਗੀ, ਇੱਕੋ ਸਵਾਲ ਰੱਟਦੇ ਨੇ। railway road ਦਾ ਤਾਂ ਨਾਮ ਸੁਣ ਕੇ ਵੀ ਹੁਣ ਲੋਕ ਲੀਡਰਾਂ ਖਿਲਾਫ ਕਚੀਚੀ ਵੱਟਦੇ ਨੇ, ਲੀਡਰਾਂ ਖਿਲਾਫ ਕਚੀਚੀ ਵੱਟਦੇ ਨੇ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਫਿਰ ਤੋਂ ਇੱਕ ਵਾਰ
साढ़े ग्यारह करोड़ ले लिए, अब तो बना दो।
ਹੈ
अब तो साढ़े ग्यारह करोड़ ले लिए, अब तो बनवा दो।
ਕਰੋੜ ਲੈ ਲਈਏ, ਕਰੋੜ ਕਹਿੰਦੇ ਹੁਣ ਤਾਂ ਕਰੋੜਾਂ ਦੀ ਪਰਮਿਸ਼ਨ ਲੈ ਲਈ, ਹੁਣ ਤਾਂ ਬਣਾ ਦਿਓ। ਪਰ ਇਹ ਅਜੂਬਾ, ਇਹ ਅਜੂਬਾ, ਇਹ ਅਜੂਬਾ ਜਿੰਦਾ ਰੱਖਣਾ ਹਾਲੇ ਸਰਕਾਰਾਂ ਨੇ, ਪਿਛਲੀਆਂ ਸਰਕਾਰਾਂ ਨੇ ਵੀ ਅਜੂਬਾ ਜਿੰਦਾ ਰੱਖਿਆ, ਮੌਜੂਦਾ ਸਰਕਾਰਾਂ ਨੇ ਵੀ ਅਜੂਬਾ ਜਿੰਦਾ ਰੱਖਣਾ, ਕਿਉਂਕਿ ਇਹਨੂੰ ਸਤਾਈ ਦਾ ਇਸ਼ੂ ਬਣਾਉਣਾ, ਸਤਾਈ 'ਚ ਇਹ ਸੜਕ ਦਿਖਾ ਕੇ ਫਿਰ ਵੋਟਾਂ ਲਈਆਂ ਜਾਣਗੀਆਂ। ਹਾਲਾਂਕਿ ਹੁਣ ਕੁਝ ਦੁਕਾਨਦਾਰ ਇਹ ਵੀ ਕਹਿੰਦੇ ਆ, ਮੇਰੇ ਨਾਲ ਗੱਲਬਾਤ ਕੀਤੀ ਜਦੋਂ ਮੈਂ ਆ ਰਿਹਾ ਸੀ, ਉਹ ਕਹਿੰਦੇ ਕਿ ਜੇ ਹੁਣ ਦੂਜੇ ਵਾਲਾ ਪਹਿਲਾਂ ਇੱਧਰਲੇ ਵਾਲਾ ਪਾਸਾ ਪੱਟਿਆ ਦਿਖਾਈ ਜਰਾ, ਕਹਿੰਦੇ ਜੇ ਹੁਣ ਇੱਧਰ ਵਾਲਾ ਪਾਸਾ ਵੀ ਪੱਟ ਲਿਆ ਤਾਂ ਗਾਹਕ ਚੜੂਗਾ ਕਿੱਦਾਂ, ਉੱਤੋਂ ਮੀਂਹ ਸ਼ੁਰੂ ਹੋ ਗਿਆ। ਬਹੁਤਿਆਂ ਨੂੰ ਲੱਗਦਾ ਕਿ ਮੀਂਹ ਦਾ ਨਜ਼ਾਰਾ, ਪਰ railway road ਤੇ ਗਾਰਾ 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 ਐਂਡ ਗਾਰਾ, ਔਰ ਗਾਰਾ ਵੀ ਇੰਨਾ ਚੀਕਣਾ ਹੈ ਕਿ ਤੁਰਨਾ ਵੀ ਔਖਾ ਹੈ। ਸਾਈਕਲ ਮੋਟਰਸਾਈਕਲ ਵਾਲੇ, I mean to say two wheelers ਜਿਹੜੇ ਆ, ਉਹਨਾਂ ਦੀ ਤਾਂ ਬੱਸ ਹੋ ਜਾਂਦੀ ਆ। ਉਨੀ ਦੇਰ ਜਿੰਨੀ ਦੇਰ ਇੱਥੋਂ ਲੰਘਣਾ ਹੁੰਦਾ ਪਿੱਠ ਆਕੜ ਜਾਂਦੀ ਆ, ਬੈਲੈਂਸ ਬਣਾਉਣਾ ਬਹੁਤ ਔਖਾ ਹੋ ਜਾਂਦਾ। ਆਹ ਥੋੜ੍ਹਾ ਕੁ ਜਿਹਾ ਇੰਨਾ ਕੁ ਚੱਪਾ ਜਿਹਾ ਇੱਥੇ ਗਾਰਾ ਘੱਟ ਹੈ, ਲੇਕਿਨ ਇੱਥੇ ਟੋਏ ਬਹੁਤ ਜ਼ਿਆਦਾ। ਤਾਂ ਅਮੂਮਨ ਜਿਹੜੀ ਜਿਹੜਾ ਵਹੀਕਲ ਹੈ ਉਹ ਦੂਜੇ ਟਰੈਕ 'ਚ ਚਲੇ ਜਾਂਦਾ। ਮਤਲਬ ਇੰਨਾ ਕੁ ਇੱਥੇ ਗੰਦ ਹੈ, ਇੰਨਾ ਕੁ ਗਾਰਾ, ਇੰਨੇ ਕੁ ਟੋਏ ਆ ਕਿ ਬੰਦਾ ਆਪਣੇ ਟਰੈਕ 'ਚ ਵਹੀਕਲ ਚਲਾ ਹੀ ਨਹੀਂ ਸਕਦਾ। ਜ਼ਿਗ ਜ਼ੈਕ ਜ਼ਿਗ ਜ਼ੈਕ ਹੋ ਕੇ ਗੱਡੀ ਚੱਲਦੀ ਹੈ, ਚਾਹੇ ਉਹ ਟੂ ਵੀਲਰ ਹੋਵੇ ਚਾਹੇ ਫੋਰ ਵੀਲਰ ਹੋਵੇ। ਔਰ ਮੋਹਰੇ ਫਿਰ ਇੱਥੋਂ ਥੋੜ੍ਹਾ ਜਿਹਾ ਸੁੱਕਾ ਔਰ ਮੋਹਰੇ ਫਿਰ ਗਾਰਾ, ਆਪਾਂ ਗਿੱਲਾ ਨਹੀਂ ਕਹਿ ਸਕਦੇ, ਗਾਰਾ ਗਾਰਾ। ਤਾਂ ਇੱਕ ਦਿਨ ਮੀਂਹ ਦਾ ਨਜ਼ਾਰਾ, ਫਿਰ ਇੱਕ ਮਹੀਨਾ ਗਾਰਾ ਗਾਰਾ ਐਂਡ ਗਾਰਾ। ਔਰ ਲੋਕ ਤਾਂ ਇਹ ਵੀ ਕਹਿੰਦੇ ਦੁਕਾਨਦਾਰ ਕਿ ਯਾਰ ਜੇ ਪੱਟ ਪਟੀਆ ਕਰਕੇ ਵਿੱਚ ਫੇਰ ਛੱਡ ਕੇ ਮੌਨਸੂਨ ਸ਼ੁਰੂ ਹੋ ਚੱਲਾ ਔਰ ਫਿਰ ਤਾਂ ਬਹੁਤਾ ਹੀ ਔਖਾ ਹੋ ਜਾਊਗਾ, ਜਿਹੜਾ ਮਾੜਾ ਮੋਟਾ ਟਾਵਾਂ ਟੂਵਾਂ ਗਾਹਕ ਵੀ ਆਉਂਦਾ ਉਹਨੇ ਵੀ ਨਹੀਂ ਆਉਣਾ, ਜਿਹਦੇ ਕਰਕੇ ਤਕਲੀਫ ਵਧਣੀ ਹੈ। ਸੋ ਲੋਕਾਂ ਦੇ ਮਨ ਦੀ ਇਹ ਗੱਲ ਹੁੰਦੀ ਹੈ ਕਿ ਯਾਰ ਆਪਾਂ ਇੱਥੇ ਬੇਨਤੀ ਕਰੀਏ ਕਿ ਯਾਰ ਪ੍ਰਸ਼ਾਸਨ ਟਾਈਮ ਕੋਈ ਬੌਂਡ ਕਰੇ, ਕਾਹਲੀ ਨਾ ਕਰੇ ਚੀਜ਼ ਨੂੰ ਸ਼ੁਰੂ ਕਰਨ ਲਈ, ਐਨ ਐਕੂਰੇਟ ਕਰਕੇ ਪੂਰਾ ਟਾਈਮ ਬੌਂਡ ਕਰਕੇ ਉਸ ਤੋਂ ਬਾਅਦ ਕੰਮ ਕਰੇ। ਹਾਂ, ਅਗਲੇ ਕਹਿੰਦੇ ਕਿ ਯਾਰ ਕਿੱਦਾਂ ਗੱਲ ਕਰਨੀ, ਟੋਏ ਬਹੁਤ ਜ਼ਿਆਦਾ। ਆਹ ਦੇਖੋ ਗਾਰਾ, ਇੱਥੋਂ ਮਤਲਬ ਪੱਟ ਪਟੀਆ ਹੋਇਆ ਸੀਗਾ, ਤੁਸੀਂ ਦੇਖੋ ਇੱਧਰ ਗਾਰਾ ਕਿੰਨਾ।
ਸੋ ਦੁਕਾਨਦਾਰ ਇਹੀ ਕਹਿੰਦੇ ਕਹਿੰਦੇ ਕਿ ਠੀਕ ਹੈ ਤੁਸੀਂ ਬਣਾਉਣ ਲੱਗੇ ਹੋ ਤਾਂ ਧੰਨਵਾਦ ਵੀ ਹੈ, ਲੇਕਿਨ ਕਾਹਲੀ ਨਾ ਕਰਿਓ, ਕਿਤੇ ਇਹ ਨਾ ਹੋਵੇ ਕਿ ਫਿਰ ਹੁਣ ਤਾਂ ਇੱਕ ਪਾਸੇ ਗਾਰਾ ਫਿਰ ਦੋਏ ਪਾਸੇ ਗਾਰਾ ਹੋ ਜਾਵੇ। ਸੋ ਇਹ ਇੰਨੀਆਂ ਕੁ ਦੁਕਾਨਦਾਰਾਂ ਦੀਆਂ ਬੇਨਤੀਆਂ ਔਰ ਆਹ ਹਾਲਾਤ ਨੇ ਆਫਟਰ ਮੀਂਹ, ਮੀਂਹ ਤੋਂ ਬਾਅਦ ਇਹ ਹਾਲਾਤ ਨੇ railway road ਦੇ, ਜੋ ਕਿ ਪਿਛਲੇ ਆ ਆ ਜੋਕਰ ਜਾਂਦਾ, ਲੇਕਿਨ ਲੀਡਰ ਦੂਜਿਆਂ ਨੂੰ ਜੋਕਰ ਬਣਾਉਂਦੇ ਆ। ਉਹ ਹੁੰਦਾ ਨਾ ਤਾਸ਼ ਦੇ ਪੱਤੇ, ਪੱਤਿਆਂ 'ਚ ਇੱਕ ਜੋਕਰ ਹੁੰਦਾ, ਉਹੋ ਜਿਹੇ ਲੀਡਰਾਂ ਦੇ ਬਿਆਨ ਆ ਕਿ ਜਿਹਦਾ ਕੋਈ ਵੈਲਿਊ, ਜਿਹਦੀ ਕੋਈ ਵੈਲਿਊ ਹੀ ਨਹੀਂ। ਤਾਸ਼ 'ਚ ਬਵੰਜਾ ਪੱਤੇ ਹੁੰਦੇ, ਬਾਕੀ ਜੋਕਰ ਹੁੰਦੇ ਆ ਦੋ। ਲੀਡਰਾਂ ਦੇ ਬਿਆਨ ਉੱਦਾਂ ਦੇ ਆ, ਚਾਹੇ ਪਿਛਲੀ ਸਰਕਾਰ ਸੀ ਚਾਹੇ ਹੁਣ ਮੌਜੂਦਾ ਸਰਕਾਰ ਹੈ, ਕੋਈ ਮੁੱਲ ਨਹੀਂ ਪੈਂਦਾ। ਆਹ ਦਿਖਾਈ ਜਰਾ, ਗੱਡੀਆਂ ਦੇ ਟਾਇਰ ਐਨ ਚੰਗੀ ਤਰ੍ਹਾਂ ਗੰਧਲੇ ਹੋ ਕੇ ਇੱਥੋਂ ਜਾਂਦੇ ਆ, ਚੈਸੀ ਤੱਕ ਟੁੱਟਣ ਦਾ ਖਤਰਾ। ਚਲੋ ਜਿਨ੍ਹਾਂ ਦੇ ਬਾਹਰਲੇ ਵੀਜ਼ੇ ਲੱਗੇ ਉਹਨਾਂ ਨੂੰ ਕਾਹਦੀ ਟੈਨਸ਼ਨ ਹੈ। ਇੱਥੇ ਲੋਕਾਂ ਨੇ ਤੰਗ ਹੋਣਾ, ਅਗਲੇ ਨੇ ਤਾਂ ਨਜ਼ਾਰੇ ਲੈਣੇ ਆ, ਪਰੇਸ਼ਾਨ ਤਾਂ ਆਮ ਜਨਤਾ ਹੋਣੀ ਆ, ਜਾਂ ਮਹਿੰਗੀਆਂ ਗੱਡੀਆਂ ਜਾਂ ਮਹਿੰਗੇ ਜਹਾਜ਼। ਆਮ ਜਨਤਾ ਜਿਹੜੀ ਇੱਥੋਂ ਲੰਘਦੀ ਆ ਉਹਨਾਂ ਨੂੰ ਡਰ ਆ, ਉਹਨਾਂ ਨੂੰ ਫਿਕਰ ਹੈ। ਆਹ ਰਿਕਸ਼ੇ ਵਾਲੇ, ਸਾਈਕਲਾਂ ਵਾਲੇ, ਸਕੂਟੀਆਂ ਵਾਲੇ, ਉਹਨਾਂ ਨੂੰ ਚਿੰਤਾਵਾਂ ਨੇ, ਵੱਡਿਆਂ ਨੂੰ ਕਾਹਦੀਆਂ ਚਿੰਤਾਵਾਂ। ਪਰ ਵੱਡੇ ਇਹ ਗੱਲ ਯਾਦ ਰੱਖਣ ਕਿ ਆਮ ਲੋਕਾਂ ਦੇ ਸਿਰ ਤੇ ਵੱਡੇ ਹੋਏ ਆ ਉਹ। ਆਹ ਲੈ ਦੇਖ ਤਾਂ, ਇੱਧਰ ਦੇਖ ਤਾਂ ਕਿੱਡਾ, ਆਹ ਦਿਖਾਈ, ਆਹ ਲੈ ਇੱਥੇ ਇੱਥੇ ਮਾਰੇ ਸੀ ਉਹਨਾਂ ਨੇ ਸਭ ਤੋਂ ਪਹਿਲਾਂ, ਕੜੱਚ ਕੜੱਚ ਇੱਥੇ ਕਰਾਈ ਸੀ ਜਦੋਂ ਜੇ ਸੀ ਬੀ ਮਾਰੀ ਸੀ। ਚਲੋ ਇਹ ਹਾਲਾਤ ਨੇ ਜੀ, ਬਹੁਤ ਸ਼ੁਕਰੀਆ।